ਹੋਣਾ। Thank you guys, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਮੈਂ ਤਾਂ ਹਮੇਸ਼ਾ ਹੀ ਸਾਰੇ ਗੀਤਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਅਕਾਲ ਫਿਲਮ ਤੇ ਅਕਾਲ ਫਿਲਮ ਦੇ ਗੀਤਾਂ ਨੂੰ ਬਹੁਤ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਾਲੇ ਤੱਕ ਫਿਲਮ ਨਹੀਂ ਦੇਖੀ, ਜ਼ਰੂਰ ਦੇਖ ਕੇ ਆਓ। ਇਹ ਕੁਛ ਚੰਦ ਕੁ ਲੋਕ ਹੁੰਦੇ ਜਿਹੜੇ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ, ਜਿਹੜੇ ਸ਼ਾਇਦ ਚਾਹੁੰਦੇ ਨਹੀਂ ਹੁੰਦੇ ਕਿ ਚੰਗੀਆਂ ਚੀਜ਼ਾਂ ਬਣਨ। ਮੈਨੂੰ ਤਾਂ ਸੱਚੀ, ਮੈਂ ਕਦੇ ਵਿਸਥਾਰ ਨਾਲ ਕਦੇ ਫਿਰ ਗੱਲਾਂ ਕਰਾਂਗੇ। ਮੈਨੂੰ ਲੱਗਦਾ ਹੁੰਦਾ ਵੀ ਜੇ ਆਪਣੇ ਲਈ ਕੋਈ ਚੰਗੀ ਚੀਜ਼ ਹੋ ਰਹੀ ਹੈ ਯਾਰ, ਆਪਾਂ ਉਹਨੂੰ ਰੱਜ ਕੇ ਪ੍ਰਮੋਟ ਕਰੀਏ ਯਾਰ। ਆਪਾਂ ਤਾਂ ਘੱਟੋ ਘੱਟ ਉਹਨੂੰ ਨਾ ਖਰਾਬ ਕਰੀਏ। ਤੁਸੀਂ ਸੋਚੋ ਕਿੱਡੀ ਡਰ ਵਾਲੀ ਗੱਲ ਆ, ਕਿੱਡੀ ਮਾੜੀ ਗੱਲ ਆ ਕਿ ਅੱਜ ਤੋਂ ਬਾਅਦ ਕਦੇ ਇਦਾਂ ਹੋਣਾ ਹੀ ਨਹੀਂ ਯਾਰ ਕਿ ਸਿੱਖ ਰਾਜ ਤੇ ਕਿਸੇ ਨੇ ਫਿਲਮ ਬਣਾਉਣ ਲੱਗੇ ਨੇ ਲੱਖ ਵਾਰੀ ਸੋਚਣਾ ਕਿ ਪਤਾ ਨਹੀਂ ਕੀ ਹੋ ਜਾਣਾ। ਇਹ ਇਕੱਲਾ ਪੈਸਾ ਖਰਾਬ ਨਹੀਂ ਹੁੰਦਾ ਇਹਦੇ ਨਾਲ, ਪਰ ਮਤਲਬ ਨਸਲਾਂ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ ਕਿ ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ। ਤੁਸੀਂ ਸੋਚੋ, ਸਾਡੇ ਬੱਚਿਆਂ ਨੂੰ ਪਤਾ ਲੱਗਣਾ ਕਿ ਅਸੀਂ ਅੱਛਾ ਇਹਨਾਂ ਦਾ DNA ਆ ਅਸੀਂ, ਵੀ ਇਹ ਸਾਡੇ ਬਾਬੇ ਬਜ਼ੁਰਗ, ਸਾਡੇ ਪੁਰਖੇ ਇਦਾਂ ਦੇ ਸੀ ਯਾਰ। ਤੇ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋ। ਮੈਂ ਨਹੀਂ ਕਹਿੰਦਾ ਵੀ ਯਾਰ ਤੁਸੀਂ, ਹਾਂ ਬਾਕੀ ਫਿਲਮਾਂ ਨੇ, ਕੋਈ ਹੋਰ ਹਜ਼ਾਰਾਂ ਫਿਲਮਾਂ ਬਣਦੀਆਂ, ਕੈਰੀ ਔਨ ਜੱਟਾ ਵਾ, ਹੋਰ ਹਜ਼ਾਰ ਚੀਜ਼ਾਂ। ਜੇ ਮੈਂ ਇਕੱਲੀ ਗਿੱਪੀ ਬਾਈ ਦੀ ਵੀ ਗੱਲ ਕਰਾਂ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ। ਹਾਂ, ਤੁਹਾਡਾ ਐਂਟਰਟੇਨਮੈਂਟ ਲਈ ਜੀ ਕਰਦਾ, ਤੁਸੀਂ ਜ਼ਰੂਰ ਜਾਓ, ਪਰ ਅਰਦਾਸ, ਅਕਾਲ ਜਾਂ ਹੋਰ ਵੀ ਕਈ ਬੰਦੇ ਫਿਲਮਾਂ ਬਣਾਉਂਦੇ ਆ ਹਨਾ ਇਦਾਂ ਦੀਆਂ, ਜਿਹੜਾ ਜਿਹੜਾ ਵੀ ਇਨਸਾਨ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦਾ ਕਿਸੇ ਪਾਰਟੀਕੂਲਰ ਕਿਸੇ, ਵੈਸੇ ਤਾਂ ਰਿਲੀਜਨ ਦੀ ਫਿਲਮ ਨਹੀਂ ਸੀ ਇਹ, ਚੰਗੇ ਲੋਕਾਂ ਦੀ। ਸਿੱਖ ਤਾਂ ਮਤਲਬ ਪਰਿਭਾਸ਼ਾ ਹੀ ਬੜੀ ਵੱਡੀ ਆ, ਸ਼ਬਦ ਨੂੰ ਐਵੇਂ ਨਹੀਂ ਗੁਰੂ ਦਾ ਦਰਜਾ ਦਿੱਤਾ, ਸਿੱਖ ਤਾਂ ਸ਼ਬਦ ਹੀ ਬਹੁਤ ਵੱਡਾ। ਤੇ ਮਤਲਬ ਜੇ ਇਦਾਂ ਦੀਆਂ ਫਿਲਮਾਂ ਬਣਦੀਆਂ, ਜ਼ਰੂਰ ਸਪੋਰਟ ਕਰਿਆ ਕਰੋ ਯਾਰ। ਮਤਲਬ ਮੈਂ ਤਾਂ ਬੇਨਤੀ ਕਰ ਸਕਦਾ, ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਉਹ ਐਂ ਕਿਉਂ ਕਰ ਰਹੇ, ਕਿੰਤੂ ਪਰੰਤੂ ਨਹੀਂ, ਬੇਨਤੀ ਹੈ ਤੁਹਾਡੇ ਚਰਨਾਂ 'ਚ, ਤੁਸੀਂ ਪਲੀਜ਼ ਸਪੋਰਟ ਕਰੋ ਯਾਰ ਵੀ ਐਡਾ ਸੋਹਣਾ ਸਿਨੇਮਾ ਬਣਿਆ। ਮੈਂ ਗਾਣਾ ਸੌਰੀ ਕੋਈ ਹੋਰ ਸ਼ੁਰੂ ਕੀਤਾ ਸੀ, ਪਰ ਉਹ ਮੈਨੂੰ ਗੱਲ ਮੇਰੇ ਦਿਮਾਗ 'ਚ ਆ ਗਈ ਤਾਂ ਮੈਂ ਗੱਲ ਕਰ ਲਈ। ਜਿਉਂਦੇ ਵਸਦੇ ਰਹੋ ਦੋਸਤੋ, ਚੜ੍ਹਦੀ ਕਲਾ 'ਚ ਰਹੋ ਹਮੇਸ਼ਾ। ਮਹਾਰਾਜ ਤੁਹਾਨੂੰ ਸਭ ਨੂੰ ਤੰਦਰੁਸਤ ਰੱਖਣ, ਹੱਸਦੇ ਰੱਖਣ। ਕਿਆ ਹੋਣਾ। Thank you guys, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਮੈਂ ਤਾਂ ਹਮੇਸ਼ਾ ਹੀ ਸਾਰੇ ਗੀਤਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਅਕਾਲ ਫਿਲਮ ਤੇ ਅਕਾਲ ਫਿਲਮ ਦੇ ਗੀਤਾਂ ਨੂੰ ਬਹੁਤ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਾਲੇ ਤੱਕ ਫਿਲਮ ਨਹੀਂ ਦੇਖੀ, ਜ਼ਰੂਰ ਦੇਖ ਕੇ ਆਓ। ਇਹ ਕੁਛ ਚੰਦ ਕੁ ਲੋਕ ਹੁੰਦੇ ਜਿਹੜੇ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ, ਜਿਹੜੇ ਸ਼ਾਇਦ ਚਾਹੁੰਦੇ ਨਹੀਂ ਹੁੰਦੇ ਕਿ ਚੰਗੀਆਂ ਚੀਜ਼ਾਂ ਬਣਨ। ਮੈਨੂੰ ਤਾਂ ਸੱਚੀ, ਮੈਂ ਕਦੇ ਵਿਸਥਾਰ ਨਾਲ ਕਦੇ ਫਿਰ ਗੱਲਾਂ ਕਰਾਂਗੇ। ਮੈਨੂੰ ਲੱਗਦਾ ਹੁੰਦਾ ਵੀ ਜੇ ਜੇ ਆਪਣੇ ਲਈ ਕੋਈ ਚੰਗੀ ਚੀਜ਼ ਹੋ ਰਹੀ ਹੈ ਯਾਰ, ਆਪਾਂ ਉਹਨੂੰ ਰੱਜ ਕੇ ਪ੍ਰਮੋਟ ਕਰੀਏ ਯਾਰ। ਆਪਾਂ ਤਾਂ ਘੱਟੋ ਘੱਟ ਉਹਨੂੰ ਨਾ ਖਰਾਬ ਕਰੀਏ। ਤੁਸੀਂ ਸੋਚੋ ਕਿੱਡੀ ਡਰ ਵਾਲੀ ਗੱਲ ਆ, ਕਿੱਡੀ ਮਾੜੀ ਗੱਲ ਆ ਕਿ ਅੱਜ ਤੋਂ ਬਾਅਦ ਕਦੇ ਇੱਦਾਂ ਹੋਣਾ ਹੀ ਨਹੀਂ ਯਾਰ ਕਿ ਸਿੱਖ ਰਾਜ 'ਤੇ ਕਿਸੇ ਨੇ ਫਿਲਮ ਬਣਾਉਣ ਲੱਗੇ ਨੇ ਲੱਖ ਵਾਰੀ ਸੋਚਣਾ ਕਿ ਪਤਾ ਨਹੀਂ ਕੀ ਹੋ ਜਾਣਾ। ਇਹ ਇਕੱਲਾ ਪੈਸਾ ਖਰਾਬ ਨਹੀਂ ਹੁੰਦਾ ਇਹਦੇ ਨਾਲ, ਪਰ ਮਤਲਬ ਨਸਲਾਂ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ ਕਿ ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ। ਤੁਸੀਂ ਸੋਚੋ ਸਾਡੇ ਬੱਚਿਆਂ ਨੂੰ ਪਤਾ ਲੱਗਣਾ ਕਿ ਅਸੀਂ ਅੱਛਾ ਇਹਨਾਂ ਦਾ DNA ਆ ਅਸੀਂ, ਵੀ ਇਹ ਸਾਡੇ ਬਾਬੇ ਬਜ਼ੁਰਗ ਸਾਡੇ ਪੁਰਖੇ ਇੱਦਾਂ ਦੇ ਸੀ ਯਾਰ। ਅਤੇ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋ। ਮੈਂ ਨਹੀਂ ਕਹਿੰਦਾ ਵੀ ਯਾਰ ਤੁਸੀਂ, ਹਾਂ ਬਾਕੀ ਫਿਲਮਾਂ ਨੇ ਕੋਈ ਹੋਰ ਹਜ਼ਾਰਾਂ ਫਿਲਮਾਂ ਬਣਦੀਆਂ, ਕੈਰੀ ਔਨ ਜੱਟਾ ਵਾ, ਹੋਰ ਹਜ਼ਾਰ ਚੀਜ਼ਾਂ। ਜੇ ਮੈਂ ਇਕੱਲੀ ਗਿੱਪੀ ਬਾਈ ਦੀ ਵੀ ਗੱਲ ਕਰਾਂ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ। ਹਾਂ, ਤੁਹਾਡਾ ਐਂਟਰਟੇਨਮੈਂਟ ਲਈ ਜੀਅ ਕਰਦਾ ਤੁਸੀਂ ਜ਼ਰੂਰ ਜਾਓ, ਪਰ ਅਰਦਾਸ, ਅਕਾਲ ਜਾਂ ਹੋਰ ਵੀ ਕਈ ਬੰਦੇ ਫਿਲਮਾਂ ਬਣਾਉਂਦੇ ਆ ਹੈ ਨਾ ਇੱਦਾਂ ਦੀਆਂ, ਜਿਹੜਾ ਜਿਹੜਾ ਵੀ ਇਨਸਾਨ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦਾ ਕਿਸੇ ਪਰਟੀਕੂਲਰ ਕਿਸੇ, ਵੈਸੇ ਤਾਂ ਰਿਲੀਜਨ ਦੀ ਫਿਲਮ ਨਹੀਂ ਸੀ ਇਹ, ਚੰਗੇ ਲੋਕਾਂ ਦੀ। ਸਿੱਖ ਤਾਂ ਮਤਲਬ ਪਰਿਭਾਸ਼ਾ ਹੀ ਬੜੀ ਵੱਡੀ ਆ, ਸ਼ਬਦ ਨੂੰ ਐਵੇਂ ਨਹੀਂ ਗੁਰੂ ਦਾ ਦਰਜਾ ਦਿੱਤਾ, ਸਿੱਖ ਤਾਂ ਸ਼ਬਦ ਹੀ ਬਹੁਤ ਵੱਡਾ। ਅਤੇ ਮਤਲਬ ਜੇ ਇੱਦਾਂ ਦੀਆਂ ਫਿਲਮਾਂ ਬਣਦੀਆਂ ਜ਼ਰੂਰ ਸਪੋਰਟ ਕਰਿਆ ਕਰੋ ਯਾਰ। ਮਤਲਬ ਮੈਂ ਤਾਂ ਬੇਨਤੀ ਕਰ ਸਕਦਾ, ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਉਹ ਐਂ ਕਿਉਂ ਕਰ ਰਿਹਾ, ਕਿੰਤੂ ਪਰੰਤੂ ਨਹੀਂ, ਬੇਨਤੀ ਹੈ ਤੁਹਾਡੇ ਚਰਨਾਂ 'ਚ, ਤੁਸੀਂ ਪਲੀਜ਼ ਸਪੋਰਟ ਕਰੋ ਯਾਰ ਵੀ ਐਡਾ ਸੋਹਣਾ ਸਿਨੇਮਾ ਬਣਿਆ। ਮੈਂ ਗਾਣਾ ਸੌਰੀ ਕੋਈ ਹੋਰ ਸ਼ੁਰੂ ਕੀਤਾ ਸੀ, ਪਰ ਉਹ ਮੈਨੂੰ ਗੱਲ ਮੇਰੇ ਦਿਮਾਗ 'ਚ ਆ ਗਈ ਤਾਂ ਮੈਂ ਗੱਲ ਕਰ ਲਈ। ਜਿਉਂਦੇ ਵਸਦੇ ਰਹੋ ਦੋਸਤੋ, ਚੜ੍ਹਦੀ ਕਲਾ 'ਚ ਰਹੋ ਹਮੇਸ਼ਾ, ਮਹਾਰਾਜ ਤੁਹਾਨੂੰ ਸਭ ਨੂੰ ਤੰਦਰੁਸਤ ਰੱਖਣ, ਹੱਸਦੇ ਰੱਖਣ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।